ਕੀ ਹਾਲ ਚਾਲ ਨੇ? ਸਵਾਗਤ ਕਰਦੇ ਹਾਂ ਇੱਕ ਨਵੇਂ ਬਲੌਗ ਦੇ ਵਿੱਚ। ਤੇ ਸਵੇਰੇ ਸਵੇਰੇ ਅੱਜ ਬਲੌਗ ਸਟਾਰਟ ਕਰਤਾ ਜੀ, ਲਗਭਗ 6 ਵਜੇ ਆ। ਤੇ ਹੁਣ ਸਕੂਲ ਜਾਣ ਤੋਂ ਪਹਿਲਾਂ ਮੈਂ ਸੋਚਿਆ ਸੀ ਵੀ ਪਿੰਜਰੇ 'ਚ ਆਪਾਂ ਥੋੜ੍ਹੀ ਜਿਹੀ ਬੱਚੇ ਬੁੱਚੇ ਤਾੜ ਜਾਂਦੇ ਹਾਂ, ਪਰ ਪਿੰਜਰਾ ਇਹਦੇ ਤੇ ਲਾਉਣ ਵਾਲਾ ਸੀ, ਆਣ ਕੇ ਤਾੜਾਂਗੇ ਕਿਉਂਕਿ 11 11:30 ਆ ਜਾਣਾ ਆਪਾਂ ਸਕੂਲੋਂ ਪੁੱਠੇ ਵੀ, ਮਤਲਬ ਆਹ Kabutar ਕੋਲ ਆ ਜਾਂਦਾ ਵੀ ਇੰਨਾ ਟਾਈਮ ਸਕੂਲ ਲੱਗਦਾ ਸਾਡਾ 12ਵੀਂ ਦਾ, ਠੀਕ ਹੈ ਜੀ। ਆਰਟਸ ਆ ਤਾਂ ਕਰਕੇ 5 ਸਬਜੈਕਟ ਆ, ਉਹ 5 ਪੀਰੀਅਡ 'ਚ ਪੂਰੇ ਹੋ ਜਾਂਦੇ ਆ, ਉਦੋਂ ਮੁੜ ਕੇ ਛੁੱਟੀ ਕਰ ਦਿੰਦੇ ਆ, ਠੀਕ ਹੈ ਜੀ। ਤੇ ਆਹ ਜਿਹੜੀ ਛਤਰੀ ਆ ਨਾ, ਆਹ ਛਤਰੀ ਤੋਂ ਆਹ ਜਿਹੜੀਆਂ ਲੀਰਾਂ ਬਤੀਰਾਂ ਜਿਹੀਆਂ ਹੈਗੀਆਂ ਸਾਰੀਆਂ ਲਾਹ ਦੇਣੀਆਂ ਤੇ ਫਿਰ ਉਹ ਪਿੰਜਰਾ ਇਸ ਛਤਰੀ 'ਤੇ ਲਾਵਾਂਗੇ, ਠੀਕ ਹੈ ਜੀ। ਮਤਲਬ ਇਹ ਸਟੈਂਡ ਜਿਹਾ ਉਹਦੇ ਥੱਲੇ ਉਹ ਨਹੀਂ ਬਣਿਆ, ਇਕੱਲਾ Kabutar ਜੋੜੀਆਂ ਜੁੜੀਆਂ ਲਵਾਉਣ ਵਾਸਤੇ ਹੁਣ ਰੱਖਿਆ ਸੀਗਾ, ਠੀਕ ਹੈ ਮੇਰੇ ਵੀਰੋ। ਇਹ ਹੋਮਮੇਡ ਬਣਾਇਆ ਘਰੇ ਆਪਾਂ। ਤੇ ਬਾਕੀ ਓਕੇ ਰਿਪੋਰਟ ਆ ਇਹਦੀ ਪਿੰਜਰੇ ਦੀ ਵੀ, ਹੁਣ ਕੱਪੜਾ ਕੁੱਪੜਾ ਲਾ ਦਿੱਤਾ, ਛਤਰੀ 'ਤੇ ਵੀ ਆਣ ਕੇ ਸਿਉਂਵਾਂਗੇ ਤੇ ਇਹਦੇ ਤੇ ਸਿਉਂਤਾ ਹੋਇਆ ਆ। ਲੈ ਵੀ Kabutar ਚੈੱਕ ਕਰ ਲਈਏ ਹੁਣ। ਕੱਲ੍ਹ ਥੋੜ੍ਹਾ ਜਿਹਾ ਲੇਟ ਹੋ ਗਏ, ਦਾਣੇ ਪਾਣੀ ਨਾ ਪਾਉਣ ਵਾਲੇ ਸੀ, ਨਹੀਂ ਤਾਂ ਫਿੱਟ ਹੀ ਕਰ ਦਿੰਦੇ ਆ ਉਹਦੇ ਤੇ। ਤੁਹਾਨੂੰ ਪਤਾ ਫਿਰ ਨਾਲ ਨਾਲ ਹੋਰ ਵੀ ਕੰਮ ਹੁੰਦੇ ਆ ਅਕਸਰ। ਉਹ ਆਂਡੇ ਤਾਂ ਖਰਾਬ ਆ ਯਾਰ ਕਬੂਤਰੀ ਵਾਲੀ, ਜਿੱਥੋਂ ਤੱਕ ਮੈਨੂੰ ਲੱਗਦਾ, ਨਹੀਂ ਤਾਂ ਉਹ 'ਚ ਨਿਕਲੇ ਆਉਂਦੇ ਪੂਰਾ। ਉਹ ਉਸ ਖੁੱਡੇ ਵਾਲਾ ਬੱਚਾ ਨਿਕਲਿਆ ਆ ਨਾ, ਇਹਨਾਂ ਨੇ ਬਰਾਬਰ ਜਿਹੇ ਹੀ ਆਂਡੇ ਲਾਏ ਸੀਗੇ। ਜਾਂ ਤਾਂ 4-5 ਦਿਨ ਹੋਰ ਵੇਟ ਕਰ ਲੈਣੇ, ਕੀ ਪਤਾ ਭੁਲੇਖਾ ਵੀ ਲੱਗ ਜਾਂਦਾ, ਐਵੇਂ ਪਾਪ ਕਰਾਂਗੇ। ਤੇ ਬਾਕੀ ਇੱਧਰ ਥੋੜ੍ਹੀ ਜਿਹੀ ਮੋਡੀਫਿਕੇਸ਼ਨ ਕਰਾਂਗੇ ਥੋੜ੍ਹੇ ਦਿਨਾਂ ਤੱਕ, ਸ਼ਾਇਦ ਤਾਂ ਕੱਲ੍ਹ ਨੂੰ ਹੀ ਕਰ ਦਈਏ ਕਿਉਂਕਿ ਕੱਲ੍ਹ ਨੂੰ ਸੰਡੇ ਆ। ਆਲਣੇ ਬਣਾ ਦਈਏ ਜਾਂ ਨਾ ਬਣਾਈਏ, ਕਮੈਂਟ ਕਰਕੇ ਦੱਸਿਓ, ਠੀਕ ਹੈ ਮੇਰੇ ਵੀਰੋ, ਖੁੱਡੇ ਦੇ ਅੰਦਰ, ਠੀਕ ਹੈ ਜੀ। ਤੇ ਫਿਰ ਆਪਾਂ ਮੋਡੀਫਿਕੇਸ਼ਨ ਕਰ ਦਾਂਗੇ, ਕਿਉਂਕਿ ਆਲਣੇ ਬਾਅਦ ਖੁੱਡੇ 'ਚ ਆਹ ਗਿੱਲ ਸੁਰ, ਮਤਲਬ ਗਿੱਲ ਨਹੀਂ ਰਹਿੰਦੀ, ਇੱਕ ਪਾਸੇ Kabutar ਵਧੀਆ ਬੈਠੇ ਰਿਹਾ ਕਰਨਗੇ, ਠੀਕ ਹੈ ਜੀ। ਨਾਲੇ ਜੋੜੀਆਂ ਜੜੀਆਂ ਲੱਗ ਜਾ ਕਰਨਗੀਆਂ, ਤੇ ਤਾਂ ਕਰਕੇ ਬਾਕੀ ਵੇਖਦੇ ਕੀ ਬਣਦਾ ਕਿਰਾਂ ਕਿਰਾਂ ਤਾਂ ਫਿਰ ਅੱਜ ਤਾਂ ਚੱਲੇ ਹਾਂ ਸਕੂਲੇ ਆਪਾਂ, ਸਕੂਲੋਂ ਆਣ ਕੇ ਸ਼ਾਮ ਤੱਕ ਹੋਰ ਵੀ ਜਾਣਾ ਥੋੜ੍ਹਾ ਜਿਹਾ ਕੰਮ, ਠੀਕ ਹੈ ਜੀ, ਤਹਿਸੀਲ 'ਚ। ਉਹ ਬਾਅਦ ਦੀਆਂ ਗੱਲਾਂ, ਅਜੇ ਪੁੱਛਾਂਗੇ ਫੋਨ ਕਰਕੇ ਵੀ ਜਾਣਾ ਪੈਣਾ ਜਾਂ ਨਹੀਂ ਜਾਣਾ ਪੈਣਾ, ਠੀਕ ਹੈ ਜੀ। ਕਾਗਜ਼ ਪੱਤਰ ਜਿਹੇ ਲਿਆਉਣੇ ਸੀ ਦੋ ਚਾਰ ਫੜ ਕੇ, ਤਾਂ ਕਰਕੇ ਲਾ ਦਈਏ ਤਾਲਾ ਤੇ ਚੱਲੀਏ ਸਕੂਲ ਵੱਲ ਨੂੰ, ਠੀਕ ਆ ਬਾਬਿਓ। ਤਿਆਰ ਤਿਉਰ ਹੋ ਜਾਈਏ, ਜਾ ਕੇ ਤੁਰ ਕੇ ਜਾਣਾ, ਸਾਲੀ ਸਾਈਕਲ ਵੀ ਪੈਂਚਰ ਆ। 5 ਕਿਲੋਮੀਟਰ ਜਾਣਾ ਆ, 5 ਕਿਲੋਮੀਟਰ ਪੁੱਠਾ ਹੋ ਜਾਣਾ, 10 ਕਿਲੋਮੀਟਰ ਹੋ ਜਾਂਦਾ ਰੋਜ਼ਾਨਾ ਦਾ ਤੁਰ ਕੇ ਜਾਣਾ ਆਉਣਾ, ਠੀਕ ਹੈ ਜੀ। ਤਿੰਨ ਢਾਣੀ ਪੈਂਦੀ ਆ ਪਿੰਡ ਨੂੰ ਤੇ ਤਿੰਨ ਹੀ ਗਾਂਹ, ਮੇਰੇ ਖਿਆਲ 'ਚ ਤਿੰਨ ਢਾਈ ਗਾਂਹ ਪੈਂਦਾ ਆ, ਇੰਨਾ ਹੀ ਦੂਰ ਆ। ਤੇ 5 ਕਿਲੋਮੀਟਰ ਹੋ ਗਿਆ ਬਸ, ਮੰਨ ਕੇ ਚਲੋ 5 6 12 10 12 ਕਿਲੋਮੀਟਰ ਰੋਜ਼ਾਨਾ ਤੁਰ ਕੇ ਉੱਠਣਾ ਪੈਂਦਾ ਜਾਂ ਸਾਈਕਲ 'ਤੇ ਵੀ। ਆਪਾਂ ਨੂੰ ਤਾਂ ਫਿਰ ਮੁੱਢ ਤੋਂ ਵੀ ਆਦਤ ਪਈ ਹੈ, ਸ਼ੁਰੂ ਤੋਂ ਹੀ ਢਾਣੀ 'ਚ ਰਹੇ ਹਾਂ, ਤੁਰ ਤੁਰ ਕੇ ਜਾਂਦੇ ਰਹੇ ਹਾਂ, ਤਾਂ ਕਰਕੇ। ਤੇ ਬਾਕੀ ਇੱਧਰ ਆਪਣੇ ਬੱਕਰੀ ਵੱਡੀ ਛੋਟੀ ਤੇ ਉਹ ਆ ਸੂਣ ਵਾਲੀ ਆ। I hope ਇਹ ਦੋ ਪਠੋਰੇ ਦਊਗੀ, ਕਿਉਂਕਿ ਪਹਿਲਾਂ ਇਹਨੇ ਇੱਕ ਦਿੱਤਾ ਸੀਗਾ, ਦੂਜੇ ਸੂਏ ਆ ਇਹ। ਐਂ ਲੱਗਦੀ ਜਿਵੇਂ ਬੁੱਢੀ ਹੋ ਗਈ ਆ, ਕਿਉਂਕਿ ਇਹਦੀ ਧੀ ਜਵਾਨ ਹੋ ਗਈ ਆ। ਇਹ ਤਾਂ ਸਾਲੀ ਬੁੱਢੀ ਜਿਹੀ ਲੱਗਦੀ ਵੀ 4-5 ਸੂਏ ਹੋਣ। ਇਹ ਵੀ ਪੱਠ ਹੀ ਲਿਆਂਦੀ ਸੀ ਆਪਾਂ। ਇਹ ਤੋਂ ਪਹਿਲਾਂ ਇੱਕ ਕਾਲੀ ਬੱਕਰੀ ਲਿਆਂਦੀ ਸੀਗੀ, ਉਹ ਸਾਲੀ ਰਹੀ ਨਹੀਂ। ਹਾਂਜੀ ਮੇਰੇ ਵੀਰੋ, ਸਕੂਲੋਂ ਪੁੱਠੇ ਆ ਚੁੱਕੇ ਆ ਜੀ ਤੇ ਫਿਲਹਾਲ ਚਾਹ ਪਾਣੀ, ਰੋਟੀ ਪਾਣੀ ਸਾਰਾ ਕੁਝ ਓਕੇ ਡਨ ਆ, ਛਕ ਛੁਕ ਲਿਆ, ਠੀਕ ਹੈ ਜੀ। ਤੇ ਹੁਣ ਚੱਲੇ ਆ ਜੀ ਪੱਠੇ ਚੱਕਣ ਆਪਣੇ ਨਾਲ ਦੇ ਇੱਥੇ ਪਏ ਖੇਤ 'ਚ ਉੱਥੋਂ, ਠੀਕ ਹੈ ਜੀ, ਵੱਢ ਕੇ ਰੱਖੇ ਹੋਏ ਆ ਪਹਿਲਾਂ ਦੇ, ਤੇ ਉਹ ਚੱਕ ਕੇ ਲਿਆਉਣੇ ਆ। ਲਓ ਵੀ, ਆਪਣੀ ਪੱਠੇ ਵੱਢਣ ਦੀ ਡਿਊਟੀ ਨਹੀਂ ਹੁੰਦੀ, ਆਪਣੀ ਆਹ ਡਿਊਟੀ ਹੁੰਦੀ ਹੈ ਘਾਹ ਦੀਆਂ ਪੰਡਾਂ ਚੱਕ ਕੇ ਲਿਆਉਣ ਦੀ, ਨੇੜੇ ਤੇੜੇ ਨਹੀਂ, 10-10 12-12 ਕਿੱਲਿਆਂ ਤੋਂ, ਠੀਕ ਹੈ ਜੀ। ਹੁਣ ਤਾਂ ਐਕਸਪੀਰੀਅੰਸ ਫੁੱਲ ਆ, ਭਾਵੇਂ 2 ਕਿੱਲੇ 40 ਕਿੱਲਿਆਂ ਤੋਂ ਚੁਕਾ ਦੋ ਤਾਂ ਚੱਕ ਲਿਆਵਾਂਗੇ, ਠੀਕ ਹੈ ਜੀ। ਚੱਕ ਲਿਆਂਦੀ ਇੱਕ ਪੰਡ ਤਾਂ ਦੂਜੀ ਪੰਡ ਹੈਗੀ, ਉਹ ਵੀ ਚੱਕ ਲਿਆਈਏ ਕੇਰਾਂ ਜਾ ਕੇ ਆਪਾਂ ਭੱਜ ਕੇ, ਠੀਕ ਹੈ ਮੇਰੇ ਵੀਰੋ। ਲਓ ਵੀ, ਪੰਡ ਲਿਆਣ ਕੇ ਸਿੱਟਤੀ ਆ। ਲਓ ਬਾਬੇ, ਪੰਡ ਪੁੰਡ ਤਾਂ ਸਿੱਟਤੀ ਤੇ ਇੱਧਰ ਆਪਾਂ ਇੱਕ ਆਣ ਕੇ ਇੱਕ ਜੋੜੀ ਵੀ ਆਪਾਂ ਧੁੱਪੇ ਲਾਤੀ, ਠੀਕ ਹੈ ਜੀ, ਜੋੜੀ ਲਾਤੀ ਨਵੀਂ। Kabutar ਟਿਬਲੀ ਬਾਈ ਵਾਲਾ ਸ਼ਾਖ ਆ, ਕਬੂਤਰੀ ਇੱਕ ਹੋਰ ਬਾਈ ਤੋਂ ਲਿਆਂਦੀ, ਬਾਜੀ ਛੱਡੀ ਹੋਈ ਆ, ਦੋ ਬਾਜੀਆਂ ਛੱਡੀ ਆ, ਠੀਕ ਹੈ ਜੀ, ਨੇੜੇ ਨੇੜੇ ਪਿੰਡਾਂ 'ਚ। ਤੇ ਤਾਂ ਕਰਕੇ ਉਹ ਕਬੂਤਰੀ ਵਿਖਾਉਣੀ ਨਹੀਂ ਗੀ ਕਿਸੇ ਰੀਜ਼ਨ ਕਰਕੇ। Kabutar ਤਾਂ ਤੁਹਾਨੂੰ ਪਤਾ ਹੀ ਹੈ, Kabutar ਤਾਂ ਆਪਾਂ ਵਿਖਾਇਆ ਸੀਗਾ ਟਿਬਲੀ ਬਾਈ ਵਾਲਾ, ਉਹੀ ਸ਼ਾਖ ਆ, ਠੀਕ ਹੈ ਜੀ। ਬਾਕੀ ਹੋਰ ਕਬੂਤਰੀ ਜ਼ੂਮ ਨਹੀਂ ਮਾਰ ਸਕਦੇ ਨਾ, ਸੌਰੀ, ਠੀਕ ਹੈ ਜੀ, ਐਡਜਸਟ ਕਰ ਲਿਓ। ਕਬੂਤਰੀ ਦਾ ਵੀ ਮੂੰਹ ਪਰਲੇ ਪਾਸੇ, Kabutar ਦਾ ਵੀ। ਸੌਰੀ ਮੇਰੇ ਵੀਰੋ, ਵਿਖਾ ਨਹੀਂ ਸਕਦੇ, ਅਗਲੇ ਦੀ ਚੀਜ਼ ਹੈ, ਆਪਣੀ ਹੁੰਦੀ ਆਪਾਂ ਸ਼ਰੇਆਮ ਵਿਖਾਈਦੇ ਵੀ ਹਾਂ Kabutar ਆਪਣੇ ਕੋਲੇ, ਪਰ ਹੈ Kabutar ਕਿਸੇ ਦਾ, ਉਹ ਬੱਚੇ ਕਢਾਉਣ ਨੂੰ ਦਿੱਤਾ ਤਾਂ ਕਰਕੇ। ਤੇ ਬਾਕੀ ਹੁਣ ਆਪਾਂ ਜਵਾਰ ਵੱਢ ਲਈਏ, ਮੁੜ ਕੇ ਇਹਨਾਂ ਕੋਲ ਹੀ ਆ, ਮੁੜ ਕੇ ਉੱਚੀ ਛਤਰੀ ਤੇ ਪਿੰਜਰਾ ਫਿੱਟ ਕਰਦੇ ਆ, ਕੇਰਾਂ ਤਾਂ ਛੋਟੀ ਤੇ ਰੱਖਿਆ ਹੋਇਆ, ਠੀਕ ਹੈ ਜੀ। ਤੇ ਇੱਕ ਕੀੜੀਆਂ ਚੜ੍ਹ ਗਈਆਂ ਯਾਰ ਖੁੱਡੇ 'ਚੋਂ, ਨਾਲੇ ਅੱਜ ਖੁੱਡੇ ਦੀ ਸਫਾਈ ਕਰਦੇ ਆ, ਠੀਕ ਹੈ ਮੇਰੇ ਵੀਰੋ। ਲਓ ਵੀ, ਹੁਣ ਨਾ ਅੰਦਰ ਆਪਾਂ ਕਿੱਲੇ ਗੱਡੇ ਆ ਬੱਕਰੀਆਂ ਦੇ। ਪਤਾ ਚੱਕਰ ਕੀ ਆ? ਚੱਕਰ ਐਂ ਪੈ ਗਿਆ ਵੀ ਰਾਤ ਨਾ ਸਾਡੇ ਗਵਾਂਢੀਆਂ ਦੇ ਸੂਰ ਆਏ ਆ, ਠੀਕ ਹੈ ਜੀ, ਇੱਕ ਦੋ ਸੂਰ ਆਏ, ਕੀ ਪਤਾ ਇੱਕ ਆਏ ਕਿ ਦੋ, 10:30 ਕੁ ਦਾ ਟਾਈਮ ਸੀ ਤੇ ਬਾਹਰ ਵੱਛਾ ਕੱਟਾ ਨਹੀਂ ਹੁੰਦਾ, ਕੱਟਾ ਮੱਝ ਦਾ, ਉਹ ਮਰ ਗਿਆ ਵੀ ਰਾਤ, ਠੀਕ ਹੈ ਜੀ। ਤੇ ਤਾਂ ਕਰਕੇ ਡਰਦਿਆਂ ਨੇ ਆਪਾਂ ਵੀ ਫਿਰ ਅੰਦਰ ਹੀ ਕਿੱਲੇ ਕੱਢਤੇ ਬੱਕਰੀਆਂ ਦੇ, ਕਿਉਂਕਿ ਗੇਟ ਲਾ ਦਾਂਗੇ ਮੁੜ ਕੇ ਰਾਤ ਨੂੰ ਯਾਰ ਬਾਹਰੋਂ ਭੈਣ ਚੋ ਕੋਈ ਸੂਰ ਸਾਰ ਨਾ ਪਾੜ ਜੇ, ਬੱਕਰੀਆਂ ਵੀ ਸੂਣ ਵਾਲੀਆਂ, ਠੀਕ ਹੈ ਜੀ। ਤੇ ਐਡੀ ਸ਼ੈਲ ਨੂੰ ਮਰ ਗਏ ਯਾਰ, ਕੱਟੇ ਨੂੰ ਮਰ ਗਏ, ਵੱਡੇ ਸਾਰੇ ਨੂੰ, ਤੇ ਬੱਕਰੀਆਂ ਤਾਂ ਉਹਨਾਂ ਅੱਗੇ ਕੀ ਚੀਜ਼ ਆ, ਵਿੱਚੋਂ ਬੁਰਕੀਆਂ ਹੀ ਕੱਢ ਗਏ ਯਾਰ ਸੂਰ ਵਿਚਾਰੇ ਦੇ। ਤੇ ਬਾਕੀ ਹੁਣ ਫਿਰ ਆਪਾਂ ਡਰਦਿਆਂ ਨੇ ਅੰਦਰ ਹੀ ਕਿੱਲੇ ਕੱਢਤੇ, ਮੈਂ ਕਿਹਾ ਕਿਤੇ ਹੋਰ ਨਾ ਇਹਨਾਂ ਦਾ ਕੰਮ ਕਰ ਜਾਣ, ਠੀਕ ਹੈ ਜੀ। ਤੇ ਤਾਂ ਕਰਕੇ ਤੇ ਬਾਕੀ ਹੁਣ ਪੱਠੇ ਪੁੱਠੇ ਵੀ ਕੁਤਰਨ ਵਾਲੇ ਸੀਗੇ ਉਹਨਾਂ ਦਾ ਹੁਣ ਇੱਧਰ ਕੀ ਕਹਿੰਦੇ, ਗਵੰਡੀਆਂ ਦਾ ਫੋਨ ਆਇਆ ਸੀ, ਕਹਿੰਦੇ ਬੱਕਰੀਆਂ ਬੱਕਰੀਆਂ ਅੰਦਰ ਬੰਨ੍ਹ ਲਿਓ, ਰਾਤ ਆ ਭਾਣਾ ਵਰਤ ਗਿਆ। ਮੈਂ ਠੀਕ ਆ ਬਈ, ਬੰਨ੍ਹ ਲੈਂਦੇ ਆ। ਤੇ ਫਿਰ ਮੈਂ ਪੱਠੇ ਕੁਤਰੇ ਨਹੀਂ ਹਜੇ ਤੱਕ, ਲਾਈਟ ਜਾ ਵੜੀ ਸੀਗੀ ਤੇ ਪੱਠੇ ਕੁਤਰਨ ਵਾਲੇ ਪਏ ਆ। ਸਾਲਾ ਇੱਕ ਤਾਂ ਟੋਕਾ ਉਹੋ ਜਿਹਾ, ਹਿਲਦਾ ਤਾਂ ਨਹੀਂ, ਨਹੀਂ ਹਿਲਦਾ, ਬਸ ਠੋਕ ਦਿੰਨੇ ਉੱਤੋਂ ਦੀ। ਹੋਰ ਓਕੇ ਆ, ਇੱਕ ਉਹ ਕੱਢਤਾ, ਇੱਕ ਆਹ ਕੱਢਤਾ। ਤਾਂ ਹੁਣ ਮੈਂ ਪੱਠੇ ਕੁਤਰਦਾ, ਜੇ ਪੱਠੇ ਕੁਤਰ ਕੇ ਟਾਈਮ ਬਚਿਆ ਤੇ ਸਫਾਈ ਕਰ ਦਾਂਗੇ ਖੁੱਡੇ ਚੋਂ, ਨਹੀਂ ਤੇ ਕੱਲ੍ਹ ਦੀ ਤਾਂ ਛੁੱਟੀ ਆ, ਫਿਰ ਕੱਲ੍ਹ ਨੂੰ ਤਾਂ ਐਤਵਾਰ ਆ ਤੇ ਕੱਲ੍ਹ ਨੂੰ ਕਰ ਦਾਂਗੇ, ਠੀਕ ਹੈ ਜੀ। ਲਓ ਵੀ ਆਹ ਤਿੰਨ ਬੱਕਰੀਆਂ ਆਈਆਂ ਆਪਣੇ, ਇੱਕ ਬੱਕਰਾ ਤੇ ਦੋ ਬੱਕਰੀਆਂ ਵੱਡੀਆਂ। ਤੇ ਹੁਣ ਇੱਧਰ ਪੱਠੇ ਕੁਤਰ ਲਈਏ ਆਪਾਂ, ਠੀਕ ਹੈ ਜੀ, ਤੇ ਫਿਰ ਅੱਗੇ ਕੰਟੀਨਿਊ ਕਰਾਂਗੇ, ਠੀਕ ਹੈ ਮੇਰੇ ਵੀਰੋ। ਫਿਰ ਬੱਚੇ ਬੁੱਚੇ ਬਾਹਰ ਕੱਢਾਂਗੇ ਤੇ ਆ ਇਹਦੇ ਟਾਈਮ ਬਹੁਤ ਲੱਗੂਗਾ ਸਾਲਾ, ਇੱਕ ਤਾਂ ਟੋਕਾ ਉਹੋ ਜਿਹਾ ਕਬਾੜ ਖਾਨਾ ਜਿਹਾ, ਪੱਠੇ ਕੁਤਰਨ ਤੇ ਅੱਧਾ ਘੰਟਾ ਪੌਣਾ ਘੰਟਾ ਲੱਗ ਜਾਂਦਾ, ਤਾਂ ਕਰਕੇ। ਹਾਂਜੀ ਮੇਰੇ ਵੀਰੋ, ਪੱਠੇ ਪੁੱਠੇ ਕੁਤਰਤੇ ਆ ਜੀ, ਲਾ ਦਈਏ ਤਾਰ ਤੇ ਕਰ ਦਈਏ ਬੰਦ ਮੋਟਰ, ਠੀਕ ਹੈ। ਤੇ ਹੁਣ ਪਾਣੀ ਪੂਣੀ ਪੀ ਲਈਏ ਤੇ ਫਿਰ ਬੱਚੇ ਬਾਹਰ ਕੱਢਦੇ ਆ, ਜਿੰਨਾ ਚਿਰ ਧੁੱਪ ਲੱਗੀ ਓਨਾ ਚਿਰ ਹੀ ਸਹੀ, ਠੀਕ ਹੈ ਮੇਰੇ ਵੀਰੋ। ਲਓ ਮੇਰੇ ਵੀਰੋ, ਪੱਠੇ ਪੁੱਠੇ ਕੁਤਰ ਕੇ ਵਿਹਲੇ ਹੋ ਚੁੱਕੇ ਆ ਤੇ ਲੱਗਦੇ ਹੱਥ ਹੁਣ ਬੱਚੇ ਤਾਂ ਕੀ ਕੱਢੀਏ ਬਾਹਰ, ਕਿ ਕੱਢ ਲਈਏ। ਉਧਰੋਂ ਮਨੀਤ ਵੀ ਆ ਰਿਹਾ, ਉਹਦੇ ਤੋਂ ਮੈਂ ਥੋੜ੍ਹਾ ਜਿਹਾ ਸਮਾਨ ਮੰਗਾਇਆ ਸੀ, ਕਬੂਤਰਾਂ ਨੂੰ ਦੇਣਾ ਆ, ਠੀਕ ਹੈ ਜੀ। ਤੇ ਉਹ ਟੈਰਾਮਾਈਸਿਨ ਦੀ ਗੋਲੀ ਜਿਹੀ ਦੇਣੀ ਆ ਉਹਨਾਂ ਨੂੰ, ਕਬੂਤਰ ਨੂੰ ਜ਼ੁਕਾਮ ਜਿਹਾ ਲੱਗਿਆ ਹੋਇਆ, ਉਹ ਲੈ ਕੇ ਆਉਂਦਾ ਪਿਆ, ਉਹਨਾਂ ਘਰੇ ਪਈ ਸੀਗੀ, ਠੀਕ ਹੈ ਜੀ। ਤੇ ਬਾਕੀ ਓਕੇ ਰਿਪੋਰਟ ਆ। ਉਹ ਟੈਰਾਮਾਈਸਿਨ ਜਿਹੜੀ ਜ਼ੁਕਾਮ ਵਾਸਤੇ ਦਿੰਦੀ ਆ, ਬੈਟਨਾਸੋਲ, ਪਤਾ ਨਹੀਂ ਉਹ ਕਿਹੜੀ ਹੁੰਦੀ ਆ, ਮੇਰੇ ਯਾਦ ਨਹੀਂ ਸਹੀ ਤਰੀਕੇ ਨਾਲ। ਉਹ ਗੋਲੀ ਦੇਣੀ ਆ, ਅਮਨੀਤ ਨੂੰ ਪਤਾ ਆ, ਠੀਕ ਹੈ ਜੀ। ਇਹਨੂੰ ਮੈਂ ਦੱਸ ਦਿੰਦਾ ਹੁੰਦਾ ਵੀ ਕਿਹੜੀ ਕਿਹੜੀ, ਜੇ ਮੇਰੇ ਯਾਦ ਨਾ ਰਹੇ ਤਾਂ ਤੂੰ ਮੈਨੂੰ ਦੱਸ ਦਿਆ ਕਰ, ਠੀਕ ਆ, ਇਹਨੂੰ ਪਤਾ ਆ, ਠੀਕ ਹੈ ਮੇਰੇ ਵੀਰੋ। ਬਾਕੀ Kabutar ਨਹੀਂ ਰੱਖੇ, ਸਾਰੀਆਂ ਗੱਲਾਂ ਇਹਨੂੰ ਪਤਾ ਹੁੰਦੀਆਂ ਮੇਰੀਆਂ, ਤਾਂ ਕਰਕੇ। ਚਲੋ ਹੁਣ ਕਬੂਤਰਾਂ ਨੂੰ ਦਾਣੇ ਪਾਣੀ ਪਾ ਦਈਏ, ਨਾਲੇ ਖੁੱਡੇ ਦੀ ਸਫਾਈ ਕੱਲ੍ਹ ਨੂੰ ਕਰਾਂਗੇ। ਸਫਾਈ ਕਰਕੇ ਵਿੱਚੋਂ ਆਲ੍ਹਣੇ ਬਣਾਵਾਂਗੇ ਵਿੱਚ। ਅੱਜ ਆਹ ਪਿੰਜਰੇ ਤੇ ਉਹ ਲਾ ਲੂ ਦਿੰਦੇ ਆ, ਠੀਕ ਹੈ ਜੀ। ਬਈ ਦੇ ਤੇ Kabutar ਨੂੰ ਦਵਾਈ ਜਿਹੜੀ ਮੈਂ ਅਮਨੀਤ ਨੂੰ ਦੱਸੀ ਸੀ, ਮੈਨੂੰ ਚੇਤਾ ਭੁੱਲ ਗਿਆ, ਨਾਂ ਨਹੀਂ ਲੈਣਾ ਆਉਂਦਾ ਜਿਹੜੀ ਗੱਲ ਆ ਗੋਲੀ ਦਾ, ਠੀਕ ਆ ਜੀ। ਤੇ ਬਾਕੀ ਇੱਧਰ ਖੁੱਡੇ 'ਚੋਂ ਸਫਾਈ ਸਫੂਈ ਜੀ ਤਾਂ ਕੱਲ੍ਹ ਨੂੰ ਕਰਾਂਗੇ। ਕੱਲ੍ਹ ਨੂੰ ਇੱਥੋਂ ਸਾਰੇ ਆਪਾਂ ਏਰੀਏ 'ਚੋਂ ਆਹ ਆਪਦੇ ਆਪਦੇ ਓਰੇ 'ਚੋਂ ਨਾ ਸਾਰੀ ਸਫਾਈ ਕਰ ਦੇਣੀ ਆ, ਠੀਕ ਹੈ ਜੀ। ਤੇ ਇੱਧਰੋਂ ਆਹ ਖੁੱਡਿਆਂ ਦੀ ਵੀ ਕਰ ਦੇਣੀ ਆ। ਬਾਕੀ ਇੱਧਰੋਂ ਆਹ ਆਂਡਾ ਹੋ ਗਿਆ ਖਰਾਬ ਆ, ਚੱਕ ਲਈਏ। ਲਓ ਵੀ ਆਹ ਆਂਡਾ ਸੀ ਖਰਾਬ, ਇਸਕੋ ਸਿੱਟ ਦੇ ਪਰਾਂ। ਲੈ ਤੇਰਾ ਜ਼ੋਰ ਚੈੱਕ ਕਰੀਏ, ਮਾਰ ਚਲਾ ਕੇ। ਉਹ ਗਿਆ ਆ। ਬਾਕੀ ਆ ਕਮੈਂਟ ਕਰਕੇ ਦੱਸੋ, ਆ ਪਿੰਜਰਾ ਆਪਾਂ ਕਬੂਤਰਾਂ ਵਾਸਤੇ ਰੈਡੀ ਕਰ ਲਈਏ ਜਾਂ ਨਾ ਕਰੀਏ, ਠੀਕ ਹੈ ਜੀ।
ਦੂਜੀ ਵਾਰੀ ਰੈਡੀ ਕਰ ਲਈਏ ਕਿ ਨਹੀਂ?
ਕਿ ਦੂਜੀ ਵਾਰੀ, ਹਾਂ, ਕਿਉਂਕਿ ਆਹ ਪਿੰਜਰਾ ਆਪਾਂ ਇੱਥੋਂ ਸਫਾਈ ਕਰਕੇ ਨਾ ਇੱਧਰ ਰੱਖਾਂਗੇ, ਕਿਉਂਕਿ ਸੂਰਜ ਦੀ ਧੁੱਪ ਆਥਣੇ ਇੱਧਰ ਹੀ ਹੁੰਦੀ ਆ, ਆਪਾਂ ਆਥਣੇ ਬੱਚੇ ਬਾਹਰ ਕੱਢਿਆ ਕਰਾਂਗੇ।
ਆਥਣੇ ਤਾਂ ਹੁਣ ਉੱਥੇ ਵੀ ਹੁੰਦੀ ਆ।
ਓਏ ਉੱਥੇ ਫਿਰ ਦੂਰ ਬਾਹਲਾ ਨਾ, ਇੱਥੇ ਫਿਰ ਕੈਪਚਰ ਹੋ ਜਾ ਕਰੂਗੀ ਏਰੀਏ 'ਚ। ਤੇ ਨਾਲੇ ਹੈਂ ਛੱਤ ਥੱਲੇ ਜਾ ਵੜੂਗੀ, ਮਿਸਤਰੀ ਆਪ ਸੀਗੇ ਆਲਰਾਊਂਡਰ, ਠੀਕ ਹੈ ਜੀ।
ਉੱਤੇ ਰੱਖ ਦੇ। ਇਹਦੇ ਉੱਤੇ ਰੱਖ।
ਤਾਂ ਕਰਕੇ ਧੁੱਪ ਧੁੱਪ ਲਵਾਉਣ ਨੂੰ ਸਿਆਲ 'ਚ ਵੀ ਬਹੁਤ ਕੰਮ ਦਊਗਾ ਆਪਣੇ ਇਹ ਜੋੜੀਆਂ ਜੂੜੀਆਂ ਲਵਾਉਣ ਨੂੰ। ਜੇ ਕਮਰਾ ਹੁੰਦਾ ਨਾ ਅੱਡ ਕਬੂਤਰਾਂ ਵਾਲਾ, ਨਜ਼ਾਰਾ ਆ ਜਾਣਾ ਸੀ।
ਕਿੱਥੇ ਉਡਾਤਾ ਹੈ? ਤਾਂ ਉਡਾਤਾ ਕਰਤਾ ਹੋਈ ਕੰਮ। ਲੈ ਹੁਣ ਝਾੜੂ ਚੱਕ ਲਾ ਭੈਣ ਚੋ। ਮਤਲਬ ਜਦੋਂ ਦਾ ਆਇਆ ਹੱਥ ਨਹੀਂ ਨਿਚਲੇ ਲੈਂਦੇ, ਚੱਕ ਲੈ ਮੈਂਟਲ ਭੈਣ ਚੋ। ਓਏ ਨਾ ਨਾ, ਕਿਉਂ ਮੈਂ ਘਰੇ ਫਿਰ ਆਵਾਜ਼ ਮਾਰਾਂ, ਪਾਵਾਂ ਗਾਲਾਂ ਤੈਨੂੰ। ਹੈਂ, ਕਿਸਕਾ ਫੋਨ ਆਵਾ? ਉਹ ਜਾਂਦੀ ਸ਼ ਏ ਐ। ਲਓ ਵੀ ਡਾਂਗ ਤੇ ਡਾਂਗ ਠਾ ਤਾਂ ਨੂੰ ਚੜਾਈ ਜਾਂਦਾ ਚੋਬਰ, ਠਾ ਠਾ ਕਰਕੇ ਠਾ ਠਾ ਹੋਈ ਪਈ ਆ ਕੰਮ। ਤੇ ਇੱਧਰ ਮੈਂ ਬੱਚੇ ਬਾਹਰ ਕੱਢਣੇ ਸੀ, ਮੈਂ ਅਸਤਰ ਪਹੁੰਚਿਆ ਹੋਇਆ, ਐਵੇਂ ਭੈਣ ਚੋ ਬੱਚਿਆਂ ਦਾ ਮਾਰੂਗਾ। ਠੀਕ ਹੈ ਜੀ, ਅੱਗੇ ਟੰਬੇ ਟੁੰਬੇ ਸਾਰੇ ਚਲਾ ਚਲੂ ਕੇ ਮਾਰਤੇ। ਹੁਣ ਫਿਰ ਲੈ ਵੇਖੀਏ ਕਿੰਨੇ ਕੁ ਜ਼ੋਰ ਤੱਕ ਜਾਂਦਾ। ਮੂੰਹ ਤੇ ਨਾ ਮਾਰੀ ਮੇਰੇ, ਮੈਂ ਪਿੱਛੋਂ ਵੀਡੀਓ ਬਣਾਉਣਾ। ਹਾਂਜੀ ਮੇਰੇ ਵੀਰੋ, ਨੀਤ ਤਾਂ ਜਾ ਵੜਿਆ ਆ, ਹੁਣ ਪਾ ਦਈਏ ਕਬੂਤਰਾਂ ਨੂੰ ਦਾਣੇ, ਠੀਕ ਹੈ ਜੀ। ਤੇ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਛੱਡ ਦਈਏ ਅੰਦਰ, ਬਹੁਤ ਟਾਈਮ ਹੋ ਗਿਆ ਬਾਹਰ ਬੈਠਿਆਂ ਨੂੰ। ਤੇ ਕੱਢੀਏ ਟਰੇ ਬਾਹਰੋਂ ਤੇ ਪਾਣੀ ਪੂਣੀ ਬਦਲੀਏ ਵਿਚਾਰਿਆਂ ਦਾ, ਠੀਕ ਹੈ ਜੀ। ਇਹਨਾਂ ਨੂੰ ਤਾਂ ਪਾਈਏ ਦਾਣੇ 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 ਦਾਣੇ। ਲਓ ਵੀ ਟਰੇ ਤਾਂ ਕੱਢ ਲਈ ਬਾਹਰ। ਹਾਂ ਪੁੱਤ, ਤੁਹਾਨੂੰ ਅੰਦਰ ਬੰਨ੍ਹਣਾ ਅੱਜ ਮੈਂ, ਬਾਹਰ ਤੁਹਾਨੂੰ ਲਈ ਵੀ ਚੱਕ ਕੇ ਕੋਈ ਮੁੜ ਕੇ ਦੇਖੋਗੇ ਤਾਂ ਠਾਂ। ਲਓ ਵੀ ਟਰੇ ਕਰ ਲਈਏ ਸਾਫ਼ ਤੇ ਪਾ ਦਈਏ ਦਾਣੇ, ਠੀਕ ਹੈ ਜੀ। ਬਹੁਤ ਆ ਇੰਨੇ ਕੁ, ਇੰਨੇ ਕੀ ਉਹਨਾਂ ਨੂੰ ਪਾਉਣੇ ਆ। ਲਓ ਵੀ ਛਕੋ ਚੋਬਰੋ, ਆਨੰਦ ਮਾਣੋ, ਮੌਜਾਂ ਮਾਣੋ, ਠੀਕ ਹੈ। ਅੱਜ ਸੌਰੀ ਯਾਰ ਤੁਹਾਨੂੰ ਬਾਹਰ ਨਹੀਂ ਕੱਢ ਸਕਿਆ ਮੈਂ, ਕੋਈ ਨਾ ਕੱਲ੍ਹ ਨੂੰ ਕੱਢਾਂਗਾ, ਕੱਲ੍ਹ ਨੂੰ ਲਿਓ ਛਤਰੀ ਦੇ ਆਨੰਦ ਮਾਣਿਓ, ਠੀਕ ਹੈ। ਅੱਜ ਦੀ ਦਿਹਾੜੀ ਫਿਰ ਬਾਹਰ ਤਾਂ ਤੁਹਾਨੂੰ ਕੱਢ ਦਿੰਦਾ, ਪਰ ਸ਼ਰਾਰਤੀ ਬੱਚਾ ਅਨਸਰ ਆਇਆ ਹੋਇਆ ਸੀ, ਸ਼ਰਾਰਤੀ ਬੱਚਾ ਆਇਆ ਸੀ, ਉਹਨੇ ਸਾਰੇ ਉਡਾ ਦੇਣੇ ਸੀ, ਤੰਗ ਹੀ ਕਰੀ ਰੱਖਣਾ ਸੀ, ਠੀਕ ਹੈ ਜੀ। ਤਾਂ ਕਰਕੇ ਬਾਕੀ ਓਕੇ ਰਿਪੋਰਟ ਹੈ। ਦੂਜੇ ਖੁੱਡੇ ਵਾਲਿਆਂ ਨੂੰ ਵੀ ਦਾਣੇ ਦੂਣੇ ਪਾਈਏ, ਠੀਕ ਹੈ ਮੇਰੇ ਵੀਰੋ। ਲਓ ਵੀ ਇਹਨਾਂ ਨੂੰ ਵੀ ਤਾੜ ਦਈਏ, ਖੁੱਡੇ ਦੇ ਅੰਦਰ ਛੱਡ ਦਈਏ, ਠੀਕ ਹੈ ਜੀ। ਓਕੇ ਰਿਪੋਰਟ ਹੋ ਗਿਆ ਕੰਮ ਇਹਨਾਂ ਦਾ ਵੀ, ਠੀਕ ਹੈ ਮੇਰੇ ਵੀਰੋ। ਲਓ ਵੀ ਛੱਡ ਦਈਏ ਚੋਬਰਾਂ ਨੂੰ ਅੰਦਰ, ਠੀਕ ਹੈ ਮੇਰੇ ਵੀਰ। ਉਹ ਡਿੱਗ ਪਏ ਸੀ ਥੋੜ੍ਹਾ ਜਿਹਾ ਨਾ, ਅੱਜ ਸਰੀਰ ਜਿਹਾ ਨਹੀਂ ਸੈੱਟ ਪਈ, ਮੂਡ ਜਿਹਾ ਆਫ ਆ, ਪਤਾ ਨਹੀਂ ਬਿਨਾਂ ਗੱਲ ਤੋਂ ਹੀ ਸਾਲੀ ਕੋਈ ਗੱਲ ਵੀ ਹੈ ਨਹੀਂ, ਊਈਂ ਸ਼ਾਂਤੀ ਜਿਹੀ ਚਾਹੀਦੀ ਹੈ ਅੱਜ ਤਾਂ ਇਹ ਬਸ। ਲੈ ਵੀ ਚੱਲ ਅੰਦਰ, ਚੱਲ ਚੱਲ ਚੱਲ, ਤੂੰ ਵੀ ਮਾਰ ਛਾਲ। ਗਏ Kabutar ਅੰਦਰ ਆਪਣੇ। ਤੇ ਬਸ ਹੁਣ ਦੂਜੇ ਖੁੱਡੇ ਵਾਲਿਆਂ ਨੂੰ ਦਾਣੇ ਪਾ ਦਈਏ, ਠੀਕ ਹੈ ਜੀ। ਲਾ ਦਈਏ ਗੇਟ ਤੇ ਪਰਲੇ ਖੁੱਡੇ ਵਾਲਿਆਂ ਨੂੰ ਵੀ ਪਾ ਦਈਏ ਦਾਣੇ। ਲੋ ਬਾਬੇ ਪਾਣੀ ਪਾ ਦਈਏ ਕਬੂਤਰਾਂ ਨੂੰ, ਠੀਕ ਹੈ ਜੀ, ਘੜੇ 'ਚ। ਤੇ ਪਰਲੇ ਖੁੱਡੇ ਵਾਲਿਆਂ ਨੂੰ ਦਾਣੇ ਵੀ ਪਾ ਦਿੱਤੇ ਆ, ਹੋਰ ਲਿਆਣ ਕੇ ਤੇ ਪਾਣੀ ਪਾਉਣ ਵਾਲਾ ਰਹਿ ਗਿਆ ਬਸ ਦੋਨਾਂ ਖੁੱਡਿਆਂ 'ਚ। ਮੁੜ ਕੇ ਫ੍ਰੀ ਆ, ਮੁੜ ਕੇ ਬੱਕਰੀਆਂ ਅੰਦਰ ਬੰਨ੍ਹਦੇ ਆ, ਠੀਕ ਹੈ ਮੇਰੇ ਵੀਰੋ। ਹਾਂਜੀ ਬਾਬੇ, ਬੱਕਰੀਆਂ ਬੰਨ੍ਹਤੀਆਂ ਘਰੇ, ਠੀਕ ਹੈ ਮੇਰੇ ਵੀਰੋ, ਕਿਉਂਕਿ ਬਾਹਰ ਤੁਹਾਨੂੰ ਪਤਾ ਸੂਰ ਆਏ ਫਿਰਦੇ ਆ, ਜਿਹਦੇ ਕਰਕੇ ਕੁਝ ਵੀ ਨੁਕਸਾਨ ਨਾ ਹੋ ਜੇ, ਤਾਂ ਕਰਕੇ ਡਰਦਿਆਂ ਨੇ ਆਪਾਂ ਤਾਂ ਭਾਈ ਅੰਦਰ ਬੰਨ੍ਹਤੀਆਂ। ਇੱਕ ਕੀੜੀਆਂ ਚੜ੍ਹੀਆਂ ਪਈਆਂ, ਖੁਰਕ ਤੇ ਖੁਰਕ ਹੋਈ ਜਾਂਦੀ ਆ। ਤੇ ਕੱਲ੍ਹ ਨੂੰ ਖੁੱਡੇ ਦੀ ਸਫਾਈ ਕਰਨੀ ਆ। ਤੇ ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਬਾਕੀ ਕਮੈਂਟ ਪੜ੍ਹਦੇ ਆ ਅੱਗੇ, ਠੀਕ ਹੈ ਜੀ, ਜਿਹੜੇ ਜਿਹੜੇ ਵੀਰਾਂ ਨੇ ਪਿਛਲੀ ਵੀਡੀਓ ਤੇ ਕੀਤੇ ਆ, ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਤਾਂ ਇੱਥੇ ਕਰਦੇ ਆ ਐਂਡ, ਠੀਕ ਹੈ ਜੀ। ਅੱਜ ਕਿਸੇ ਰੀਜ਼ਨ ਕਰਕੇ ਕਮੈਂਟਾਂ ਵਾਲੀ ਵੀਡੀਓ ਨਹੀਂ ਬਣਾ ਸਕੇ, ਠੀਕ ਹੈ ਜੀ। ਫੋਨ ਹੈ ਨਹੀਂ ਸੀ ਦੂਜਾ ਘਰੇ ਤੇ ਆਪਦੇ ਵਾਲੀ ਫੋਨ 'ਚ ਵੀਡੀਓ ਚਲਾ ਨਹੀਂ ਸਕਦੇ, ਤਾਂ ਕਰਕੇ। ਬਾਕੀ ਨੈਕਸਟ ਵੀਡੀਓ 'ਚ ਆਪਾਂ ਲੈ ਦਾਂਗੇ ਜਿਹੜੇ ਜਿਹੜੇ ਬਾਈਆਂ ਦੇ ਨਾਮ ਲੈਣੇ ਆ, ਠੀਕ ਹੈ ਜੀ। ਤੇ ਇੱਧਰ ਆਪਾਂ ਲਾਈਟ ਜਗਾਉਣ ਆਏ ਸੀ, ਲਾਈਟ ਨਾਲੇ ਇੱਧਰੋਂ ਏਸੀ ਉਸੀ ਬੰਦ ਕਰਨ ਆਏ ਸੀ, ਜਗਦਾ ਪਿਆ ਸਿਸਟਮ ਸਾਰਾ, ਠੀਕ ਹੈ ਜੀ। ਲਾਈਟ ਜਗਾ ਦਈਏ ਤੇ ਨੈਕਸਟ ਵੀਡੀਓ 'ਚ ਨਾਮ ਲੈ ਦਾਂਗੇ ਸਾਰੇ ਬਾਈਆਂ ਦੇ, ਕੋਈ ਚੱਕਰੇ ਵਾਲੀ ਗੱਲ ਹੀ ਨਹੀਂ। ਅੱਜ ਥੋੜ੍ਹਾ ਜਿਹਾ ਵੀ ਟਾਈਮ ਹੈ ਨਹੀਂ ਤਾਂ ਕਰਕੇ। ਇੱਕ ਉਹ ਭੈਣ ਚੋ ਆਹ ਕੀ ਹੋ ਗਿਆ, ਤਾਰਾਂ ਜੋੜਤੀਆਂ ਸੀ। ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਇੱਕ ਮਿੰਟ, ਇੱਕ ਮਿੰਟ, ਜਗਾ ਲਈਏ ਲਾਈਟ ਤਾਂ ਜਗਾਵਾਂਗੇ ਹੀ, ਹੋਰ ਨਾ ਇਲੈਕਟ੍ਰੀਸ਼ੀਅਨ ਨਾ ਸਾੜ ਦਈਏ ਕਿਤੇ। ਇੱਥੋਂ ਪਤਾ ਲੱਗਦਾ। ਇੱਕ ਮਿੰਟ, ਇੱਕ ਮਿੰਟ, ਚੱਕ ਵੀ ਓਕੇ ਰਿਪੋਰਟ ਹੋ ਗਿਆ। ਪੱਖਾ ਕਰ ਦਈਏ ਬੰਦ, ਵਾ ਲਾ ਦਈਏ ਤਾਲਾ ਇੱਧਰ, ਓਕੇ ਰਿਪੋਰਟ ਹੈ, ਠੀਕ ਹੈ ਜੀ।